ਲਓ ਬਾਪੂ ਜੀ, ਚਾਹ ਪੀ ਲਓ। ਤੇ ਬਾਪੂ ਜੀ, ਦਵਾਈ ਲੈ ਲਈ ਸੀ ਤੁਸੀਂ?
ਹਾਂ ਧੀਏ, ਲੈ ਲਈ ਸੀ ਦਵਾਈ ਮੈਂ।
ਠੀਕ।
ਚੰਗਾ ਪਾਲੀ, ਮੈਂ ਚੱਲਿਆ।
ਚੰਗਾ ਜੀ, ਟਾਈਮ ਨਾਲ ਆ ਜਾਓ।
ਕੋਈ ਨਾ। ਚੰਗਾ ਬਾਪੂ ਜੀ, ਮੈਂ ਵਿਆਹ ਤੇ ਜਾਣਾ ਹੈਗਾ, ਮੇਰੇ ਯਾਰ ਬੇਲੀ ਦਾ ਵਿਆਹ ਹੈਗਾ।
ਠੀਕ ਹੈ ਪੁੱਤ, ਟਾਈਮ ਨਾਲ ਆ ਜੀ।
ਕੋਈ ਗੱਲ ਨਹੀਂ ਜੀ, ਠੀਕ ਹੈ।
ਚੰਗਾ। ਆਹ ਪਾਲੀ ਪੁੱਤ।
ਹਾਂਜੀ ਬਾਪੂ ਜੀ।
ਆ ਪੁੱਤ, ਭਾਂਡੇ ਲੈ ਜਾ।
ਸੀਰਤ ਪੁੱਤ, ਮੈਂ ਸੂਟ ਫੜ ਲਿਆ ਮੈਂ ਤੇਰੀ ਚਾਚੀ ਕੋਲੋਂ। ਹਾਂ, ਨਾਲੇ ਫੋਨ ਤੇ ਨਾ ਲੱਗੀ ਰਹੀ, ਹੋਮਵਰਕ ਕਰ ਲਈ। ਬਾਪੂ ਜੀ, ਤੁਸੀਂ ਵੀ ਮਾੜਾ ਜਿਹਾ ਧਿਆਨ ਰੱਖਿਓ।
ਠੀਕ ਹੈ ਪੁੱਤ, ਟਾਈਮ ਨਾਲ ਹੀ ਆ ਜੀ ਛੇਤੀ।
ਹਾਂਜੀ ਬਾਪੂ ਜੀ, ਜਲਦੀ ਆ ਜਾਊਂਗੀ। ਚੰਗਾ ਬਾਪੂ ਜੀ, ਮੈਂ ਚੱਲੀ।
ਚੰਗਾ ਧੀਏ। ਵਾਹਿਗੁਰੂ।
NanaJi, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿੰਨੇ ਦਿਨ ਹੋ ਗਏ ਇੱਥੇ ਹੀ ਬੈਠੇ ਹੋ।
ਪੁੱਤ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਤੂੰ? ਇਹ ਮੇਰੀ ਧੀ ਦਾ ਘਰ ਹੈ।
ਹਾਂ ਤਾਂ ਕੀ ਹੋਇਆ? ਕੋਈ ਬਾਪ ਆਪਣੇ ਧੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ ਹੁੰਦਾ, ਇੱਕ ਤੁਸੀਂ ਹੋ। ਕਿੰਨੇ ਦਿਨ ਹੋ ਗਏ, ਜਾਣ ਦਾ ਨਾਂ ਹੀ ਨਹੀਂ ਲੈ ਰਹੇ।
ਕੀ ਗੱਲ ਹੋ ਗਈ ਪੁੱਤ? ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ? ਪੁੱਤ, ਮੈਂ ਤੇਰਾ nana.
ਹਾਂ ਤਾਂ ਫਿਰ ਮੈਂ ਕੀ ਕਰਾਂ? ਕਿੰਨੇ ਦਿਨ ਹੋ ਗਏ ਫ੍ਰੀ ਦਾ ਖਾਣਾ ਖਾਈ ਜਾਂਦੇ ਹੋ, ਪਤਾ ਮੇਰਾ ਰਾਸ਼ਨ ਕਿੰਨਾ ਮਹਿੰਗਾ ਹੈਗਾ?
ਮੈਂ ਤਾਂ ਆਪਦੀ ਧੀ ਦੀ ਖੁਸ਼ੀ ਵਾਸਤੇ ਰੁਕਿਆ ਹੋਇਆ ਸੀ। ਮੈਨੂੰ ਕੀ ਪਤਾ ਸੀ ਵੀ ਤੁਸੀਂ ਮੇਰੇ ਬਾਰੇ ਆਹ ਕੁਝ ਸੋਚੀ ਜਾਂਦੇ ਹੋ। ਪੁੱਤ, ਜੇ ਮੈਂ ਤੁਹਾਨੂੰ ਇੰਨੀ ਬੁਰਾ ਲੱਗਦਾ, ਕੋਈ ਗੱਲ ਨਹੀਂ, ਮੈਂ ਚਲਾ ਜਾਂਦਾ।
ਹਾਂ ਤਾਂ ਫਿਰ ਚਲੇ ਜਾਓ। ਹਾਂ ਤਾਂ ਕੀ ਹੋਇਆ? ਕੋਈ ਬਾਪ ਆਪਣੇ ਧੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦਾ ਹੁੰਦਾ, ਇੱਕ ਤੁਸੀਂ ਹੋ, ਜਾਣ ਦਾ ਨਾਂ ਹੀ ਨਹੀਂ ਲੈ ਰਹੇ।
ਕਿੰਨੇ ਦਿਨ ਹੋ ਗਏ ਫ੍ਰੀ ਦਾ ਖਾਣਾ ਖਾਈ ਜਾਂਦੇ ਹੋ, ਪਤਾ ਵੀ ਰਾਸ਼ਨ ਕਿੰਨਾ ਮਹਿੰਗਾ ਹੈਗਾ।
ਬਾਪੂ, ਆ ਕਿੱਧਰ ਬੈਗ ਚੱਕ ਲਿਆ?
ਪਿੰਡ ਜਾਣਾ ਪੁੱਤ, ਤੈਨੂੰ ਮਿਲ ਲਿਆ, 2 ਦਿਨ ਰਹਿ ਲਿਆ ਪੁੱਤ, ਹੁਣ ਮੈਨੂੰ ਪਿੰਡ ਹੀ ਜਾਣਾ ਪਊਗਾ।
ਕੀ ਗੱਲ ਬਾਪੂ, ਸਭ ਠੀਕ ਤਾਂ ਹੈ? ਅਚਾਨਕ ਬਿਨਾਂ ਦੱਸੇ ਤੁਸੀਂ ਤਿਆਰ ਹੋ ਗਏ। ਨਾਲੇ ਹੁਣ ਤਾਂ ਬਹੁਤ ਕੁਵੇਲਾ ਹੋਇਆ ਪਿਆ, ਹੁਣ ਨਹੀਂ ਮੈਂ ਜਾਣ ਦੇਣਾ, ਸਵੇਰ ਚੱਲ ਜਾਓ।
ਹਾਂ ਹਾਂ ਪੁੱਤ, ਸਭ ਠੀਕ ਹੈ। ਤੇਰੇ ਕੋਲ 2 ਦਿਨ ਆਇਆ ਸੀ ਰਹਿਣ ਵਾਸਤੇ, ਮਿਲ ਲਿਆ। ਉਹ ਆਖਰ ਨੂੰ ਪਿੰਡ ਹੀ ਜਾਣਾ ਪੁੱਤ, ਮੈਨੂੰ ਜਾਣ ਦੇ।
ਕੀ ਬਾਪੂ, ਤੁਸੀਂ ਉਹੀ ਪੁਰਾਣੀ ਖਿਆਲਾਂ ਦੀਆਂ ਗੱਲਾਂ ਚੱਕੀ ਫਿਰਦੇ ਹੋ। ਤੁਹਾਡਾ ਆਪਣਾ ਘਰ ਆ, ਜਿੰਨੀ ਦੇਰ ਮਰਜ਼ੀ ਰੁਕੋ। ਨਾਲੇ ਤੁਸੀਂ ਆਪਣੀ ਦੋਹਤੀ ਨਾਲ ਖੇਡ ਲਿਓ। ਜੇ ਨਾਲੇ ਜੀ ਨਾ ਲੱਗਿਆ ਤਾਂ ਤੁਸੀਂ ਸਵੇਰ ਜਲਦੀ ਚਲੇ ਜਾਇਓ, ਮੈਂ ਇਹਨਾਂ ਨੂੰ ਕਹਿ ਦੂੰਗੀ ਤੁਹਾਨੂੰ ਬੱਸ ਸਟਾਪ ਤੱਕ ਛੱਡ ਆਉਣਗੇ। ਹੁਣ ਤਾਂ ਬਹੁਤ ਕੁਵੇਲਾ ਹੋ ਗਿਆ, ਹੁਣ ਨਹੀਂ ਮੈਂ ਤੁਹਾਨੂੰ ਜਾਣ ਦਿੰਦੀ।
ਕੋਈ ਨਾ ਪੁੱਤ, ਮੈਂ ਆਪੇ ਵਗ ਜਾਊਂਗਾ, ਤੂੰ ਜਾ ਅੰਦਰ।
ਬਾਪੂ, ਮੈਨੂੰ ਲੱਗਦਾ ਮੇਰੇ ਤੋਂ ਤੁਸੀਂ ਕੋਈ ਗੱਲ ਲੁਕੋ ਰਹੇ ਹੋ। ਸੋਨੂੰ ਮੇਰੀ ਸਹੁੰ ਲੱਗੇ, ਸੱਚੋ ਸੱਚ ਦੱਸੋ ਕੀ ਗੱਲ ਆ?
ਉਹ ਠੀਕ ਹੈ ਪੁੱਤ, ਉਹ ਤਾਂ ਨਾ ਸੀਰਤ ਕਹਿੰਦੀ ਸੀ ਵੀ NanaJi ਤੁਸੀਂ ਵਗ ਜਾਓ, ਬਹੁਤ ਦਿਨ ਹੋ ਗਏ। ਉਹਦੀ ਗੱਲ ਵੀ ਮੈਨੂੰ ਠੀਕ ਲੱਗੀ ਵੀ ਕਿੰਨੇ ਦਿਨ ਹੋ ਗਏ ਮੈਨੂੰ ਆਏ ਨੂੰ, ਆਖਰ ਨੂੰ ਜਾਣਾ ਤਾਂ ਆਪਦੇ ਪਿੰਡ ਹੀ ਹੈ।
ਕੀ ਸੋਨੂੰ ਸੀਰਤ ਨੇ ਕਿਹਾ ਘਰੋਂ ਜਾਣ ਲਈ? ਚਲੋ ਉਹਦੀ ਤਾਂ ਮੈਂ ਲੈਣੀ ਆ ਖਬਰ।
ਉਹ ਨਾਲੇ ਪੁੱਤ, ਮੈਂ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਮੇਰੇ ਬੱਚਿਆਂ ਨੂੰ ਕੋਈ ਦਿੱਕਤ ਆਵੇ। ਹੈਂ, ਤੁਸੀਂ ਆਪਦਾ ਆਰਾਮ ਨਾਲ ਘਰੇ ਰਹੋ, ਖੁਸ਼ ਰਹੋ, ਅਸੀਂ ਤਾਂ ਬਸ ਆਹੀ ਚਾਹੁੰਦੇ ਹਾਂ ਪੁੱਤ, ਠੀਕ ਹੈ ਨਾ? ਚੱਲ ਤੂੰ ਵਗ ਜਾ ਅੰਦਰ, ਮੈਂ ਜਾਨਾ।
ਉਹਦੀ ਤਾਂ ਮੈਂ ਲੈਣੀ ਆ ਖਬਰ।
ਉਹ ਨਾ ਧੀਏ, ਉਹ ਤਾਂ ਬੱਚੀ ਹੈ।
ਨਾ ਜੇ ਬੱਚੀ ਹੈ ਤਾਂ ਤੁਸੀਂ ਉਹਦੇ ਕਹਿਣ ਤੇ ਚੱਲ ਪਏ। ਨਾ ਬਾਪੂ ਜੀ, ਮੈਂ ਨਹੀਂ ਜਾਣ ਦੇਣਾ, ਤੁਸੀਂ ਆ ਜਾਓ।
ਉਹ ਨਾ ਨਾ ਪੁੱਤ, ਤੂੰ ਗੱਲ ਸੁਣ ਤਾਂ ਸਹੀ ਮੇਰੀ ਧੀਏ।
ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਲੈ ਹੈ, ਐ ਕਿਉਂ ਜਿੱਦ ਕਰਦੀ ਐ? ਚੱਲ ਸੀਰਤ ਨੂੰ ਨਾ ਕੁਛ ਕਹੀਂ,
ਓਏ ਉਹ ਤਾਂ ਜਵਾਕ ਹੈ।
ਨਾ ਨਾ, ਚਲੋ ਚਲੋ, ਹੁਣ ਨਹੀਂ ਜਾਣ ਦੇਣਾ ਮੈਂ ਤੁਹਾਨੂੰ, ਮੈਂ ਕਰਦੀ ਹਾਂ ਉਹਦੇ ਨਾਲ ਗੱਲ ਜਾ ਕੇ।
ਉਹਨੂੰ ਨਹੀਂ ਕੁਛ ਕਹਿਣਾ ਹੈਗਾ।
ਬਾਪੂ ਜੀ, ਤੁਸੀਂ ਇੱਥੇ ਬੈਠੋ, ਮੈਂ ਕਰਦੀ ਹਾਂ ਉਹਦੇ ਨਾਲ ਗੱਲ। ਸੀਰਤ, ਇੱਧਰ ਆ।
ਇਹ ਕੀ ਤਰੀਕਾ ਨਾਨਾ ਜੀ ਨਾਲ ਗੱਲ ਕਰਨ ਦਾ? ਮੈਂ ਤੁਹਾਨੂੰ ਇਹੀ ਸਿਖਾਇਆ? ਬੋਲੋ ਸੌਰੀ, ਮਾਫੀ ਮੰਗੋ ਨਾਨਾ ਜੀ ਤੋਂ।
ਮੈਂ ਕਿਹਾ ਸੌਰੀ ਬੋਲਾਂ ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ?
ਇੱਕ ਗਲਤੀ ਕਰਦੀ ਆ, ਪਰ ਜ਼ੁਬਾਨ ਲੜਾਉਣੀ ਆ।
ਪਾਲੀ, ਧੀਆਂ ਨੂੰ ਕੋਈ ਐਵੇਂ ਮਾਰਦਾ ਹੁੰਦਾ ਹੈ?
ਨਹੀਂ ਬਾਪੂ ਜੀ, ਸੋਨੂੰ ਨਹੀਂ ਪਤਾ, ਇਹ ਬਹੁਤ ਵਿਗੜੀ ਹੋਈ ਆ। ਇਹਨੂੰ ਵੱਡੇ ਛੋਟੇ ਨਾਲ ਗੱਲ ਕਰਨ ਦੀ ਤਮੀਜ਼ ਹੀ ਨਹੀਂ ਆਉਂਦੀ।
ਵਿਗੜ ਤਾਂ ਤੁਸੀਂ ਗਏ ਹੋ, ਤੁਸੀਂ ਉਸ ਦਿਨ ਦਾਦਾ ਜੀ ਨੂੰ ਮੇਰੇ ਹੱਥ ਫੜ ਕੇ ਬਾਹਰ ਕੱਢਿਆ ਸੀ।
ਪੁੱਤ, ਕੀ ਗੱਲ ਹੋ ਗਈ? ਤੂੰ ਮੈਨੂੰ ਪੁੱਤ ਖੁੱਲ ਕੇ ਦੱਸ।
NanaJi, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ। ਦਾਦਾ ਜੀ ਸਾਡੇ ਨਾਲ ਹੀ ਰਹਿੰਦੇ ਹੁੰਦੇ ਸੀ। ਮੰਮਾ ਉਹਨਾਂ ਨੂੰ ਬਹੁਤ ਬੁਰਾ ਭਲਾ ਬੋਲਦੇ ਹੁੰਦੇ ਸੀ। ਦਾਦਾ ਜੀ ਬਹੁਤ ਦੁਖੀ ਸੀ। ਮੰਮਾ ਉਹਨਾਂ ਨੂੰ ਨਾ ਤਾਂ ਟਾਈਮ ਤੇ ਰੋਟੀ ਦਿੰਦੇ ਸੀ, ਨਾ ਉਹਨਾਂ ਦੇ ਕੱਪੜੇ ਧੋਂਦੇ ਸੀ। ਹੋਰ ਤਾਂ ਹੋਰ ਉਹਨਾਂ ਨੂੰ ਦਵਾਈ ਦਵਾਉਣੀ ਵੀ ਬੰਦ ਕਰਤੀ ਸੀ। ਇੱਕ ਦਿਨ
ਅੱਜ ਇਸ ਗੱਲ ਦਾ ਫੈਸਲਾ ਹੋ ਹੀ ਜਾਣ ਦਿਓ, ਜਾਂ ਇਸ ਘਰ ਵਿੱਚ ਮੈਂ ਰਹੂੰਗੀ ਜਾਂ ਰਹੂ ਤੁਹਾਡਾ ਪਿਓ।
ਪਾਪਾ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ। ਮੰਮੀ ਨੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਘਰੋਂ ਬਾਹਰ ਕੱਢਤਾ ਤੇ ਕਹਿੰਦੇ ਕਿ ਉਹ ਵਿਹਲੇ ਬੈਠੇ ਖਾਈ ਜਾਂਦੇ ਨੇ, ਪਤਾ ਵੀ ਹੈ ਰਾਸ਼ਨ ਕਿੰਨਾ ਮਹਿੰਗਾ ਹੋ ਰਿਹਾ। ਫਿਰ ਦਾਦਾ ਜੀ ਸਾਡੀ ਖੁਸ਼ੀ ਲਈ ਘਰ ਛੱਡ ਕੇ ਚਲੇ ਗਏ।
ਪਾਲੀ।
NanaJi sorry. NanaJi sorry.